ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਤੇ ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੇ ਜਿਹੜੇ ਸੂਟ ਹੈ ਜੀ, ਇਹ ਆਪਣੇ ਕਾਟਨ 'ਚ ਰਹਿਣ ਵਾਲੇ ਹੈ ਤੇ ਇਹ ਹਲਕੇ ਹਲਕੇ ਸੈਲਫ ਦੇ ਉੱਪਰ ਆਪਾਂ ਐਮਬ੍ਰੋਇਡਰੀ ਕਰਵਾਈ ਹੋਈ ਹੈ ਜੀ। ਕਿਸੇ ਦੇ ਵਿੱਚ ਡਾਟਸ ਆ ਜਾਂਦਾ, ਕਿਸੇ 'ਚ ਹਲਕਾ ਜਿਹਾ ਪ੍ਰਿੰਟ ਆ ਜਾਂਦਾ ਤੇ ਉਸ ਤਰ੍ਹਾਂ ਅਸੀਂ ਵਰਕ ਕਰਵਾਏ ਹੋਏ ਹੈਗੇ ਹਲਕੇ ਹਲਕੇ। ਤੇ ਇਹਨਾਂ ਦਾ ਪ੍ਰਾਈਸ ਵੀ ਰੀਜ਼ਨੇਬਲ ਹੈਗਾ, ਜਿਵੇਂ 1600 ਤੋਂ ਲੈ ਕੇ 1850 ਦੀ ਰੇਂਜ ਵਿੱਚ ਹੈਗਾ ਤੇ ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਰਹੇਗੀ। ਬਹੁਤ ਹੀ ਸੋਹਣੇ ਸੂਟ ਨੇਗੇ ਤੇ ਇੱਕ ਇਹ ਸਾਰੇ ਸਿੰਗਲ ਸਿੰਗਲ ਪੀਸਸ ਹੀ ਅਵੇਲੇਬਲ ਨੇ ਜੀ, ਡਬਲ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਹੋਏਗਾ। ਸੋ ਜਲਦੀ ਤੋਂ ਜਲਦੀ ਤੁਸੀਂ ਆਪਦਾ ਆਰਡਰ ਕਰੋ ਤੇ ਆਪਦਾ ਹੈ ਨਾ ਤੁਸੀਂ ਬਾਏ ਕਰੋ ਸੂਟ, ਹੈ ਨਾ, ਤੇ ਬਾਅਦ ਦੇ ਵਿੱਚ ਮਿਲਦੇ ਨਹੀਂ ਗੇ ਜੀ, ਸਿਰਫ ਸਿੰਗਲ ਸਿੰਗਲ ਪੀਸਿਸ ਹੀ ਹੈਗੇ ਹੈਗੇ। ਤੇ ਇੱਕ ਮੈਂ ਤੁਹਾਨੂੰ ਇਹ ਕਹਿ ਦੇਣਾ ਚਾਹੁੰਦੀ ਹਾਂ ਜੀ ਵੀ ਕੋਈ ਵੀ ਕਾਟਨ ਦਾ ਸੂਟ ਹੁੰਦਾ ਹੈਗਾ, ਚਾਹੇ ਤੁਸੀਂ ਮੇਰੇ ਤੋਂ ਲਓ, ਚਾਹੇ ਤੁਸੀਂ ਕਿਤੋਂ ਵੀ ਲਓ, ਤਾਂ ਪਾਣੀ ਦੇ ਵਿੱਚ ਇੱਕ ਘੰਟਾ ਡਿਪ ਕਰਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਜੋ ਸ਼ਰਿੰਕ ਹੋਣਾ ਹੁੰਦਾ, ਸ਼ਰਿੰਕ ਹੋ ਜਾਂਦਾ ਹੈਗਾ ਸਟਿਚਿੰਗ ਤੋਂ ਪਹਿਲਾਂ, ਠੀਕ ਹੈ ਜੀ। ਕਿਉਂਕਿ ਕਾਟਨ, ਕੋਈ ਵੀ ਕਾਟਨ ਹੁੰਦੀ ਹੈ, ਥੋੜ੍ਹੀ ਜਿਹੀ ਸ਼ਰਿੰਕ ਜ਼ਰੂਰ ਹੁੰਦੀ ਹੈਗੀ। ਸੋ ਤੁਸੀਂ ਕਾਟਨ ਦੇ ਸੂਟ ਪਾਣੀ 'ਚ ਡਿਪ ਕਰਕੇ ਹੀ ਸਟਿਚ ਕਰਾਇਆ ਕਰੋ ਜੀ। ਸੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਬਲੂ ਕਲਰ ਦਾ ਸੂਟ ਆ ਜਾਂਦਾ, ਹਲਕੇ ਹਲਕਾ ਇਸ ਦੇ ਵਿੱਚ ਪ੍ਰਿੰਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਆ ਜਾਂਦਾ। ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣੀ ਹੈ। ਸਟੱਫ ਬਹੁਤ ਫਾਈਨ ਹੈ, ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਐਜ਼ it ਇਸ ਨੂੰ ਸਟਿਚ ਕਰਵਾ ਸਕਦੇ ਹੋਗੇ। ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਉੱਪਰ ਅਸੀਂ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕਰਵਾਈ ਹੋਈ ਹੈ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਲਾਈਨਸ ਆ ਗਏ। ਇਹ ਜਿਹੜਾ ਵਾਈਟ ਕਲਰ ਹੈ ਵਾਲੀ ਲਾਈਨ ਆ, ਇਹ ਆਰੀ ਦੇ ਵਿੱਚ ਆ ਜਾਂਦੀ ਹੈ। ਵਿੱਚ ਸਾਰੇ ਇਸ ਦੇ ਵਿੱਚ ਫਲਾਵਰ ਸਪਰੈਡ ਕੀਤੇ ਹੋਏ ਜੀ, ਉੱਪਰ ਤੱਕ ਸਾਰਾ ਵਰਕ ਆ ਜਾਂਦਾ ਜੀ। ਐਂਡ ਇਸ ਦੀ ਜੋ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਫਲਾਵਰ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਬਹੁਤ ਰੀਜ਼ਨੇਬਲ ਰੱਖਿਆ ਹੋਇਆ ਜੀ, 1850, 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ 850 ਦੇ ਵਿੱਚ। ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ। ਮੈਂ ਨਜ਼ਦੀਕ ਤੋਂ ਤੁਹਾਨੂੰ ਪ੍ਰਿੰਟ ਵੀ ਦਿਖਾ ਦਿੰਦੀ। ਇਸ ਤਰ੍ਹਾਂ ਦਾ ਪ੍ਰਿੰਟ ਹੈ, ਬਹੁਤ ਹੀ ਸਮੂਥ ਜਿਹਾ ਸਟੱਫ ਹੈਗਾ ਤੇ ਸਮਰ ਦੇ ਵਿੱਚ ਵੀਅਰ ਕਰਨ ਦੇ ਲਈ ਬਹੁਤ ਹੀ ਸੋਹਣੇ ਸੂਟ ਨੇ ਜੀ ਇਹ। ਇਹ ਵੀ ਆਪਣਾ ਬਹੁਤ ਸੋਹਣਾ ਸੂਟ ਹੈ, ਆਰੀ ਦਾ ਵਰਕ ਆ ਜਾਂਦਾ ਹੈਗਾ। ਇਸ ਤਰ੍ਹਾਂ ਦੋ ਅਸੀਂ ਪੈਨਲ ਪਾਏ ਹੋਏ ਹੈਗੇ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਐਂਡ ਇਸ ਦਾ ਸੈਲਫ ਤੁਹਾਨੂੰ ਮੈਂ ਦਿਖਾਉਣੀ ਹੈ, ਛੋਟੇ ਛੋਟੇ ਫਲਾਵਰ ਆ ਜਾਂਦੇ ਆ ਇਸ ਦੇ ਵਿੱਚ ਜੀ। ਐਂਡ ਉੱਪਰ ਤੱਕ ਇਸ ਦੇ ਇਸ ਤਰ੍ਹਾਂ ਪੈਨਲ ਪਾਇਆ ਹੋਇਆ, ਬਹੁਤ ਹੀ ਪਿਆਰਾ ਮਲਟੀ ਕਲਰ the. And ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦਾ ਸਿੰਗਲ ਫਲਾਵਰ ਰਹਿਣ ਵਾਲਾ ਜੀ। ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੈ, ਤੁਸੀਂ ਨਜ਼ਦੀਕ ਤੋਂ ਮੈਂ ਤੁਹਾਨੂੰ ਦਿਖਾਉਣੀ, ਚੈੱਕ ਕਰ ਸਕਦੇ ਹੋ ਜੀ। ਲਾਈਟ ਜਿਹਾ ਪਾਊਡਰ ਬਲੂ ਕਲਰ ਦਾ ਇਹ ਸਟੱਫ ਆ ਜਾਂਦਾ ਜੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈਗੀ। ਐਂਡ ਇਹ ਸੂਟ ਦਾ ਵੀ ਪ੍ਰਾਈਸ ਰੀਜ਼ਨੇਬਲ ਹੈ ਜੀ, ਸੇਮ 1850, 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਬਹੁਤ ਹੀ ਪਿਆਰਾ ਸੂਟ ਹੈਗਾ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਇਸ ਤਰ੍ਹਾਂ ਕੀਤੀ ਹੋਈ ਹੈ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਪੀਚ ਕਲਰ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਹੈ ਮਦਰਸ ਡੇ ਵੀਅਰ ਕਰਨ ਲਈ। ਕਈ ਮਦਰਸ ਕਹਿ ਦਿੰਦੀਆਂ ਵੀ ਸਾਨੂੰ ਹਲਕਾ ਜਿਹਾ ਵਰਕ ਚਾਹੀਦਾ, ਸਿਰਫ ਬੂਟੀਆਂ, ਤੇ ਇਹ ਅਸੀਂ ਸਾਰੇ ਸਾਰੇ ਵਿੱਚ ਸਿੰਗਲ ਟਾਂਕੇ ਦੀਆਂ ਹੀ ਬੂਟੀਆਂ ਪਾਈਆਂ ਹੋਈਆਂ। ਤੁਸੀਂ ਨਜ਼ਦੀਕ ਤੋਂ ਬੂਟੀ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸੋਹਣੀ ਆ।
ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਤੁਸੀਂ ਇਸ ਨੂੰ ਐਜ਼ it stitch ਕਰਵਾ ਸਕਦੇ ਹੋਗੇ। ਬਹੁਤ ਹੀ ਪਿਆਰਾ ਸੂਟ ਹੈ। ਐਂਡ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਬੂਟੀਆਂ ਆ ਜਾਣਗੀਆਂ, ਛੋਟੀਆਂ ਛੋਟੀਆਂ ਬੂਟੀਆਂ। ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਇਸ ਦੇ ਉੱਪਰ, ਸਾਰੇ ਦੇ ਵਿੱਚ ਬੂਟੀਆਂ ਸਪਰੈਡ ਕੀਤੀਆਂ ਹੋਈਆਂ ਜੀ ਤੇ ਹਲਕਾ ਹਲਕੇ ਡਾਟ ਵਾਲਾ ਸਟੱਫ ਆ ਜਾਂਦਾ, ਬਹੁਤ ਹੀ ਸਮੂਥ ਜਿਹਾ ਸਟੱਫ ਹੈਗਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ, ਸਿਰਫ 1750 ਹੈਗਾ ਜੀ ਤੇ ਸ਼ਿਪਿੰਗ ਆਪਣੀ ਆਲ ਓਵਰ ਇੰਡੀਆ 'ਚ ਫ੍ਰੀ ਹੋਏਗੀ ਜੀ। ਸੋ ਤੁਸੀਂ ਲੈ ਸਕਦੇ ਹੋਗੇ। ਉਸ ਤੋਂ ਬਾਅਦ ਨੈਕਸਟ ਆ ਜਾਂਦਾ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਸ ਦਾ ਪ੍ਰਿੰਟ ਹੀ ਬੜਾ ਪਿਆਰਾ ਹੈਗਾ, ਲਾਈਟ ਜਿਹਾ ਗ੍ਰੀਨ ਸ਼ੇਡ ਆ ਜਾਂਦਾ ਹੈਗਾ। ਤੁਹਾਨੂੰ ਐਮਬ੍ਰੋਇਡਰੀ ਇਸ ਦੀ ਚੈੱਕ ਕਰਵਾ ਦਿੰਨੀ ਹੈ ਜੀ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੈ, ਘੇਰੇ ਦੇ ਉੱਪਰ ਬਣੀ ਹੋਈ ਹੈਗੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ, ਬਹੁਤ ਹੀ ਪਿਆਰੀ। ਐਂਡ ਇਸ ਦਾ ਤੁਸੀਂ ਕਲਰ ਵੀ ਚੈੱਕ ਕਰੋ ਐਂਡ ਇਸ ਦਾ ਤੁਸੀਂ ਪ੍ਰਿੰਟ ਦੇਖੋ, ਕਿੰਨਾ ਸੋਹਣਾ ਪ੍ਰਿੰਟ ਆ ਜਾਂਦਾ ਇਸ ਤਰ੍ਹਾਂ। ਤੇ ਨੀਚੇ ਘੇਰੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੋਈ ਹੈ। ਇਸ ਤਰ੍ਹਾਂ ਬੇਸ ਆ ਜਾਏਗਾ ਤੇ ਉੱਪਰ ਇਸ ਤਰ੍ਹਾਂ ਦੋ ਫਲਾਵਰ ਆ ਜਾਣਗੇ ਜੀ। ਉੱਪਰ ਤੱਕ ਛੋਟੀਆਂ ਛੋਟੀਆਂ ਬੂਟੀਆਂ ਸਕੈਟਰਡ ਕੀਤੀਆਂ ਹੋਈਆਂ ਐਂਡ ਬਾਜੂ ਦੇ ਉੱਪਰ ਇਸ ਦੇ ਇਸ ਤਰ੍ਹਾਂ ਸਿੰਗਲ ਬੇਲ ਆ ਜਾਏਗੀ ਜੀ, ਬਹੁਤ ਹੀ ਸੋਹਣੀ। ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਐਮਬ੍ਰੋਇਡਰੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਬਹੁਤ ਹੀ ਪਿਆਰੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ ਅਸੀਂ ਸਿਰਫ 1750, 1750 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਆਪਣਾ ਮਸਲੀਨ ਤੇ ਬਣਿਆ ਹੋਇਆ, ਪਲੇਨ ਦੇ ਵਿੱਚ ਬਹੁਤ ਹੀ ਪਿਆਰਾ ਇਹ ਸਟੱਫ ਆ ਜਾਂਦਾ ਹੈਗਾ। ਐਂਡ ਐਮਬ੍ਰੋਇਡਰੀ ਵੀ ਬਹੁਤ ਸੋਹਣੀ ਕੀਤੀ ਹੋਈ ਹੈਗੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ, ਬਹੁਤ ਹੀ ਸੋਹਣੀ। ਨੀਚੇ ਇਸ ਦੇ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ, ਪੈਨਲ ਜਾਂਦਾ, ਉੱਪਰ ਥੋੜ੍ਹੀਆਂ ਬੂਟੀਆਂ ਅਸੀਂ ਘੱਟ ਕੀਤੀਆਂ ਹੋਈਆਂ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ। ਪੀਚ ਕਲਰ ਹੈ, ਲਾਈਟ ਪੀਚ ਕਲਰ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ ਸਿਰਫ 1850, 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਯੈਲੋ ਕਲਰ, ਬਹੁਤ ਹੀ ਸੋਹਣਾ ਹੈਗਾ। ਇਸ ਦੇ ਵਿੱਚ ਜਿਵੇਂ ਹਲਕਾ ਹਲਕਾ ਵੇਵਿੰਗ ਦਾ ਕੰਮ ਜਿਹਾ ਕੀਤਾ ਹੋਇਆ ਜੀ, ਇਸ ਤਰ੍ਹਾਂ ਦੀ ਆ ਜਾਂਦਾ ਜੀ ਸਟੱਫ ਇਸ ਦਾ। ਤੇ ਨੀਚੇ ਇਸ ਦੇ ਘੇਰੇ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਸੋਹਣਾ ਘੇਰਾ ਆ ਜਾਂਦਾ ਸਿੰਗਲ ਟਾਂਕੇ ਦੇ ਵਿੱਚ। ਬਾਜੂ ਦੇ ਉੱਪਰ ਇਸ ਦੇ ਇਹ ਵਰਕ ਆਏਗਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਸਿਰਫ 1600, 1600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ, ਇਹ ਵੀ ਕੈਮਰਿਕ ਕਾਟਨ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ ਸੂਟ ਆ ਜਾਂਦਾ ਹੈਗਾ। ਮੈਂ ਤੁਹਾਨੂੰ ਦਿਖਾਉਣੀ ਹੈਗੀ, ਗਲਾ ਤੇ ਬੂਟੀ ਦਾ ਕੰਮ ਕੀਤਾ ਹੋਇਆ ਇਸ ਦੇ ਵਿੱਚ। ਇਸ ਨੂੰ ਇਸ ਤਰ੍ਹਾਂ ਦਿਖਾਉਣੀ ਹੈ, ਇਹ ਇਸ ਦਾ ਗਲਾ ਆ ਜਾਊਗਾ ਜੀ। ਬਹੁਤ ਹੀ ਪਿਆਰੀ ਕੈਮਰਿਕ ਕਾਟਨ ਹੈਗੀ, ਤੁਸੀਂ ਇਸ ਨੂੰ ਵਿਦਆਊਟ ਲਾਈਨਿੰਗ ਵੇਅਰ ਕਰ ਸਕਦੇ ਹੋ। ਗਲਾ ਆ ਗਿਆ ਜੀ, ਨੀਚੇ ਬੂਟੀਆਂ ਆ ਜਾਂਦੀਆਂ, ਬਹੁਤ ਹੀ ਸੋਹਣੀਆਂ ਇਸ ਤਰ੍ਹਾਂ ਬੂਟੀਆਂ ਆਉਣਗੀਆਂ। ਐਂਡ ਬਾਜੂ ਦੇ ਉੱਪਰ ਇਹ ਵਰਕ ਕੀਤਾ ਹੋਇਆ। ਮੈਂ ਨਜ਼ਦੀਕ ਤੋਂ ਐਮਬ੍ਰੋਇਡਰੀ ਵੀ ਚੈੱਕ ਕਰਾਉਣੀ ਹੈ, ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆਏਗੀ ਜੀ। ਐਂਡ ਇਸ ਸੂਟ ਦਾ ਪ੍ਰਾਈਸ ਵੀ ਰਹੇਗਾ ਜੀ 1850, 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੇ ਜੈਨੂਇਨ ਜਿਹੇ ਪ੍ਰਾਈਸ ਦੇ ਵਿੱਚ ਅਸੀਂ ਸੂਟ ਅੱਜ ਲੈ ਕੇ ਆਏ ਹੈਗੇ। ਸੋ ਤੁਸੀਂ ਆਪਦੇ ਲਈ ਆਰਡਰ ਕਰ ਸਕਦੇ ਹੋਗੇ।
ਐਂਡ ਇਹ ਸਾਰੇ ਸਿੰਗਲ ਸਿੰਗਲ ਪੀਸਸ ਹੀ ਆਪਣੇ ਕੋਲ ਅਵੇਲੇਬਲ ਨੇ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਮਦਰਸ ਡੇ ਵੀਅਰ ਕਰਨ ਦੇ ਲਈ, ਹਲਕੇ ਜਿਹੇ ਵਰਕ ਤੇ ਬਹੁਤ ਹੀ ਸੋਹਣਾ ਸੂਟ ਹੈ। ਜਿਵੇਂ ਨੀਚੇ ਬੇਸ ਬਣਿਆ ਹੋਇਆ, ਉੱਪਰ ਛੋਟੀਆਂ ਫਲਾਰ ਆ ਜਾਂਦੇ, ਉੱਪਰ ਤੱਕ ਸਾਰੀਆਂ ਬੂਟੀਆਂ ਸਕੈਟਰਡ ਕੀਤੀਆਂ ਹੋਈਆਂ। ਇਸ ਤਰ੍ਹਾਂ ਦਾ ਯਾਨੀ ਕਿ ਇਸ ਦਾ ਆ ਜਾਏਗਾ ਸੈਲਫ ਦੇ ਆਹ ਯਾਨੀ ਕਿ ਪ੍ਰਿੰਟ ਆ ਜਾਏਗਾ, ਛੋਟਾ ਛੋਟਾ ਜਿਹਾ ਪ੍ਰਿੰਟ ਹੈਗਾ। ਐਂਡ ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਲਾਈਨ ਆ ਜਾਏਗੀ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ, ਸਿਰਫ 1750। 1750 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੇ ਸੂਟ ਹੈ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਈਜ਼ੀਲੀ ਵੀਅਰ ਕਰ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਬਣਿਆ ਸੂਟ ਜੀ, ਛੋਟਾ ਛੋਟਾ ਪ੍ਰਿੰਟ ਆ ਜਾਂਦਾ ਇਸ ਦੇ ਵਿੱਚ ਤੇ ਐਮਬ੍ਰੋਇਡਰੀ ਅਸੀਂ ਆਰੀ ਵਰਕ ਦੀ ਕੀਤੀ ਹੋਈ ਹੈਗੀ। ਬਹੁਤ ਹੀ ਸੋਹਣਾ ਵਰਕ ਆ ਜਾਂਦਾ। ਤੁਹਾਨੂੰ ਮੈਂ ਦਿਖਾਉਂਦੀ ਹਾਂ ਪ੍ਰੋਪਰ ਲੁੱਕ ਇਸ ਦੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆਏਗੀ ਜੀ ਇਸ ਦੀ। ਇਹ ਅਸੀਂ ਜਿਵੇਂ ਪੈਨਲ ਪਾਇਆ ਹੋਇਆ ਤੇ ਦੋਨੇ ਸਾਈਡ ਅਸੀਂ ਚੌਕ ਦੇ ਸਾਈਡ ਇਹ ਬੂਟੀਆਂ ਦਿੱਤੀਆਂ ਹੋਈਆਂ ਛੋਟੀਆਂ ਛੋਟੀਆਂ। ਸੈਂਟਰ ਦੇ ਵਿੱਚ ਇਸ ਤਰ੍ਹਾਂ ਪੈਨਲ ਆ ਜਾਏਗਾ ਤੇ ਇਸ ਦਾ ਮੈਂ ਪ੍ਰਿੰਟ ਦਿਖਾਉਣੀ, ਇਸ ਤਰ੍ਹਾਂ ਦਾ ਪ੍ਰਿੰਟ ਆ ਜਾਂਦਾ ਜੀ, ਬਹੁਤ ਹੀ ਸੋਹਣਾ। ਐਂਡ ਐਮਬ੍ਰੋਇਡਰੀ ਵੀ ਬਹੁਤ ਸੋਹਣੀ ਕੀਤੀ ਹੋਈ ਹੈ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਬੂਟੀਆਂ ਕੀਤੀਆਂ ਹੋਈਆਂ, ਬਹੁਤ ਹੀ ਸੋਹਣੀਆਂ ਬੂਟੀਆਂ ਆ ਜਾਂਦੀਆਂ। ਇਸ ਤਰ੍ਹਾਂ ਦੀਆਂ ਬੂਟੀਆਂ ਇਸ ਦੀ ਬਾਜੂ ਤੇ ਰਹਿਣ ਵਾਲੀਆਂ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਤੁਸੀਂ ਐਜ਼ it ਇਸ ਨੂੰ ਵੇਅਰ ਕਰ ਸਕਦੇ ਹੋਗੇ। ਐਂਡ ਇਹ ਸੂਟ ਦਾ ਪ੍ਰਾਈਸ ਅਸੀਂ ਰੱਖਿਆ ਹੋਇਆ ਜੀ 1850। 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਗ੍ਰੇ ਕਲਰ ਦੇ ਉੱਪਰ, ਬਹੁਤ ਹੀ ਸੋਹਣਾ ਇਹ ਵੀ ਪ੍ਰਿੰਟ ਹੈਗਾ ਗਾ, ਹਲਕਾ ਹਲਕਾ ਪ੍ਰਿੰਟ ਆ ਜਾਂਦਾ ਹੈਗਾ। ਬਹੁਤ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ ਇਸ ਦੇ ਉੱਪਰ ਪੈਨਲ ਦੇ ਵਿੱਚ, ਬਹੁਤ ਹੀ ਸੋਹਣੀ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੈ। ਗ੍ਰੇ ਕਲਰ ਦਾ ਇਹ ਸੂਟ ਆ ਜਾਂਦਾ ਜੀ। ਇਹ ਸਾਰਾ ਆਰੀ ਦਾ ਕੰਮ ਆਏਗਾ ਐਂਡ ਇਹ ਸਾਰਾ ਥ੍ਰੈਡ ਦਾ ਵਰਕ ਆ ਜਾਂਦਾ। ਮੈਂ ਨਜ਼ਦੀਕ ਤੋਂ ਵੀ ਦਿਖਾ ਦਿੰਦੀ। ਇਸ ਤਰ੍ਹਾਂ ਦਾ ਸਾਰਾ ਇਸ ਦਾ ਪ੍ਰਿੰਟ ਆਏਗਾ ਜੀ। ਐਂਡ ਬਾਜੂ ਦੇ ਉੱਪਰ ਇਸ ਦੇ ਇਸ ਤਰ੍ਹਾਂ ਸਿੰਗਲ ਫਲਾਵਰ ਬਣਿਆ ਹੋਇਆ ਹੈਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਸਿਰਫ 1850। 1800 ਦੀ, 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਪੀਚ ਕਲਰ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਇਸ ਦੇ ਉੱਪਰ ਵੀ ਹਲਕਾ ਹਲਕਾ ਪ੍ਰਿੰਟ ਆ ਜਾਂਦਾ ਹੈਗਾ। ਮੈਂ ਤੁਹਾਨੂੰ ਪ੍ਰੋਪਰ ਲੁੱਕ ਦਿਖਾਉਣੀ ਹੈ ਇਸ ਦੀ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ, ਆਰੀ ਦਾ ਕੰਮ ਇਸ ਤੇ ਕੀਤਾ ਹੋਇਆ ਹੈਗਾ ਜੀ, ਬਹੁਤ ਹੀ ਸੋਹਣਾ ਵਰਕ ਆ ਜਾਂਦਾ ਹੈਗਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆਏਗੀ ਜੀ ਇਸ ਦੀ। ਸਾਰੀ ਪੈਨਲ ਹੈਗਾ, ਵਿਚਾਲੇ ਬੂਟੀਆਂ ਆ ਜਾਂਦੀਆਂ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਅਸੀਂ ਇਸ ਤਰ੍ਹਾਂ ਦਾ ਬੂਟਾ ਦਿੱਤਾ ਹੋਇਆ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈਗਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ ਹੈ 1850। 1850 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਇਹ ਵੀ ਮਦਰਸ ਡੇ ਵੀਅਰ ਕਰਨ ਦੇ ਲਈ ਬਹੁਤ ਹੀ ਸੋਹਣਾ ਸੂਟ ਹੈ ਗਰਮੀਆਂ ਦੇ ਵਿੱਚ। ਇਸ ਦਾ ਪ੍ਰਿੰਟ ਵੀ ਬੜਾ ਪਿਆਰਾ ਹੈਗਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ ਇਸ ਦੀ। ਜਿਵੇਂ ਨੀਚੇ ਇਸ ਦੇ ਇਹ ਬੇਸ ਬਣਿਆ ਹੋਇਆ, ਉੱਪਰ ਬੁੱਟੀਆਂ ਆ ਜਾਂਦੀਆਂ ਜੀ ਛੋਟੀਆਂ ਛੋਟੀਆਂ, ਇਹ ਦੋਨੇ ਫਲਾਰ ਆ ਜਾਣਗੇ। ਐਂਡ ਜੋ ਬਾਜੂ ਆ, ਬਾਜੂ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਰਹਿਣ ਵਾਲਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਸੇਮ ਰੱਖਿਆ ਹੋਇਆ 1750। ਪ੍ਰਿੰਟ ਦੇਖੋ ਤੁਸੀਂ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ। ਅੱਜ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਵਿੱਚ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.